Sunita Williams ਵੀ ਆ ਗਈ ਵਾਪਸ ਸਪੇਸ 'ਚ।
ਅੱਛਾ ਠੀਕ ਹੈ। ਹਾਂ, Sunita Williams ਆ ਗਈ, ਗਈ ਤਾਂ ਵਿਚਾਰੇ ਥੋੜੇ ਦਿਨ ਲਈ ਸੀ, ਕਹਿੰਦੇ 8 ਦਿਨ ਲਈ, ਕਿੰਨੇ ਦਿਨ ਲਈ ਗਈ ਸੀ ਉਹ?
ਹਾਂ, ਆਹੀ ਨੇ ਦਿਨ 8-9 ਦਿਨ ਵਾਸਤੇ ਗਈ ਸੀ ਤੇ
ਹਾਂ, ਪਰ ਉਹ ਰਹਿ ਤਾਂ ਵਾਧੂ ਮਹੀਨੇ ਆਈ ਉੱਥੇ।
ਹਾਂ, 286 ਦਿਨ ਰਹਿ ਆਈ। ਉਹ ਖਰਾਬੀ ਆ ਗਈ ਸੀ ਕੋਈ।
ਹਾਂ,
Sunita Williams ਜਿਹਨੂੰ ਨਹੀਂ ਪਤਾ ਤੇ ਉਹ ਸਾਇੰਟਿਸਟ ਜਿਹਨੂੰ ਕਹਿ ਲਓ, ਸਾਇੰਟਿਸਟ ਐਸਟ੍ਰੋਨੋਟ, ਤੇ ਉਹ ਹਾਂ ਉਹ ਪੰਜਾਬੀਆਂ ਨੂੰ ਮੈਂ ਸਮਝਾਉਣ ਵਾਸਤੇ ਸਾਇੰਸਦਾਨ ਵਿਗਿਆਨੀ ਉਹ ਹੀ ਉਹ ਯਾਰ ਨਹੀਂ ਪਤਾ ਹੁੰਦਾ ਫਰੈਸ਼ ਭਾਈ, ਨਹੀਂ ਪਤਾ ਹੁੰਦਾ, ਮੈਂ ਸਮਝਿਆ ਕਰ ਗੱਲ।
ਐਸਟਰੋਨੋਟ, ਐਸਟਰੋਨੋਟ। ਉਹ ਯਾਰ ਕਿਉਂ ਭਾਈ, ਕਿਉਂ ਪੰਜਾਬੀ ਲੱਗ।
ਵਿਗਿਆਨੀ Sunita Williams ਇੰਡੀਅਨ ਹੈ, ਉਹਦਾ ਡੈਡੀ ਗੁਜਰਾਤੀ ਹੈ ਤੇ ਉਹ ਵਾਹਵਾ ਸਾਲ ਪਹਿਲਾਂ 1952 ਚ ਇੰਡੀਆ ਛੱਡ ਕੇ ਤੇ ਇੱਥੇ ਚੱਲ ਗਏ ਸੀ, ਅਮਰੀਕਾ ਆ ਗਏ ਸੀ। ਫਿਰ Sunita Williams ਦੇ ਡੈਡੀ ਦਾ ਨਾਂ ਸੀ ਦੀਪਕ ਪਾਂਡੇ, ਤੇ ਦੀਪਕ ਪਾਂਡੇ ਦਾ ਵਿਆਹ ਇੱਕ ਗੋਰੀ ਨਾਲ ਹੋ ਗਿਆ, ਸਲੋਵੇਨੀਆ ਦੇਸ਼ ਦੀ ਗੋਰੀ ਸੀ, ਇਟਲੀ ਨਾਲ ਹੀ ਪੈਂਦਾ ਸਲੋਵੇਨੀਆ, ਉਹ ਵੀ ਅਮਰੀਕਾ ਰਹਿੰਦੀ ਸੀ, ਉਹਨਾਂ ਨਾਲ ਵਿਆਹ ਹੋ ਗਿਆ। ਫਿਰ ਉਹਨਾਂ ਚੋਂ Sunita Williams ਹੋਈ, ਠੀਕ ਹੈ। ਪਰ Sunita Williams ਦਾ ਜਿਹੜਾ ਡੈਡੀ ਸੀ ਨਾ ਦੀਪਕ ਪਾਂਡਿਆ, ਉਹ ਵੀ ਬੜਾ ਤਕੜਾ ਡਾਕਟਰ ਸਾਇੰਟਿਸਟ ਸੀ, ਉਹ ਵੀ ਪ੍ਰਯੋਗ ਕਰਦਾ ਰਹਿੰਦਾ ਸੀ ਬਾਂਦਰਾਂ ਦੇ ਦਿਮਾਗ ਤੇ ਇਨਸਾਨਾਂ ਦੇ ਦਿਮਾਗ ਦਾ।
ਹੂੰ ਹੂੰ
ਉਹ ਕਰਦਾ ਹੁੰਦਾ ਸੀ ਕਿ ਪ੍ਰਯੋਗ ਜੇ ਵੀ ਇਹਨਾਂ 'ਚ ਕਿੱਦਾਂ ਸੋਚਣ ਦੀ ਸ਼ਕਤੀ ਆਉਂਦੀ ਏ, ਕਿੱਦਾਂ ਇਹ ਮੂਵਮੈਂਟ ਕਰਦੇ ਨੇ। ਤੇ ਵਿਚਾਰੇ ਦਾ ਵੈਸੇ ਦੇਹਾਂਤ ਹੋ ਗਿਆ 2020 'ਚ, ਪਰ ਇਦਾਂ ਦਾ ਸੀ। ਤੇ ਫਿਰ ਅੱਗੋਂ ਉਹਦੀ ਧੀ ਵੀ Sunita Williams ਨਿਕਲੀ, ਉਹ ਵੀ ਇਦਾਂ ਦੀ। ਇਹ ਸ਼ੁਰੂ ਸ਼ੁਰੂ 'ਚ ਤੇ ਗਈ ਆਪਣੇ ਜਹਾਜ਼ ਉਡਾਉਂਦੀ ਸੀ, ਅਮਰੀਕਨ ਨੇਵੀ ਦੇ ਜਹਾਜ਼। ਫਿਰ ਉੱਥੋਂ ਇਹਨੇ ਅਪਲਾਈ ਕੀਤਾ ਨਾਸਾ 'ਚ ਤੇ ਇਹਨੂੰ ਜੋਬ ਮਿਲ ਗਈ ਨਾਸਾ 'ਚ। ਫਿਰ ਨਾਸਾ ਵਾਲਿਆਂ ਨੇ ਇਹਨੂੰ ਬੜੀ ਟ੍ਰੇਨਿੰਗ ਟਰੂਨਿੰਗ ਕਰਵਾਈ ਹੈ। ਮੈਂ ਸ਼ੋਰਟਕੱਟ ਦੱਸ ਰਿਹਾ, ਵਿੱਚ ਤੇ ਬੜੀ ਫਿਲਮ ਬਣੇ ਤੇ ਪੂਰੀ ਡਿਟੇਲ 'ਚ ਕੰਮ ਹੁੰਦਾ। ਤੇ ਫਿਰ ਇਹਨੂੰ ਭੇਜਿਆ ਗਿਆ 2006 'ਚ ਪਹਿਲੀ ਵਾਰੀ ਰਾਕਟ 'ਚ ਬਿਠਾ ਕੇ ਧਰਤੀ ਤੋਂ ਬਾਹਰ ਭੇਜਿਆ ਗਿਆ। ਧਰਤੀ ਤੋਂ ਬਾਹਰ ਇੱਕ ਜਹਾਜ਼ ਆ ਕਹਿ ਲਓ, ਇੰਟਰਨੈਸ਼ਨਲ ਸਪੇਸ ਸਟੇਸ਼ਨ ਕਹਿੰਦੇ ਨੇ ਉਹਨੂੰ, ਉਹ ਧਰਤੀ ਦੇ ਚੱਕਰ ਹੀ ਕੱਢਦਾ ਰਹਿੰਦਾ, ਦਿਹਾੜੀ 'ਚ ਪਤਾ ਨਹੀਂ 16 ਵਾਰੀ ਹਰੇ ਕੱਢ ਜਾਂਦਾ ਚੱਕਰ ਉਹ।
ਹਾਂ, ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ।
ਹਾਂ, ਬਹੁਤ ਤੇਜ਼ ਘੁੰਮਦਾ, 28,000 ਕਿਲੋਮੀਟਰ ਪ੍ਰਤੀ ਦੀ ਸਪੀਡ ਨਾਲ ਘੁੰਮਦਾ। ਉਹਦੇ 'ਚ ਬੈਠੇ ਹੁੰਦੇ ਨੇ, ਉਹਦੇ 'ਚ ਬਹਿ ਕੇ ਐਕਸਪੈਰੀਮੈਂਟ ਕਰਦੇ ਰਹਿੰਦੇ ਨੇ ਵੀ ਬਿਨਾਂ ਧੁੱਪ ਤੋਂ, ਬਿਨਾਂ ਧਰਤੀ ਤੋਂ ਪੌਦਾ ਕਿੱਦਾਂ ਉੱਗੇਗਾ ਬਾਹਰ, ਧਰਤੀ ਤੋਂ ਬਾਹਰ, ਇੱਦਾਂ ਦੇ ਐਕਸਪੈਰੀਮੈਂਟ, ਹੋਰ ਬਿਮਾਰੀਆਂ ਬਮੂਰੀਆਂ ਤੇ। ਤੇ ਇਹ Sunita Williams ਜਾਂਦੀ ਰਹਿੰਦੀ ਆ। ਐਤਕੀ ਤੀਜੀ ਵਾਰੀ ਗਈ ਸੀ, ਪਹਿਲਾਂ 2006 'ਚ ਗਈ ਸੀ ਪਹਿਲੀ ਵਾਰੀ, ਫਿਰ 2012 'ਚ ਗਈ। ਜਦੋਂ 2012 'ਚ ਵਾਪਸ ਨਹੀਂ ਆਈ ਸੀ ਬਾਹਰ ਜਾ ਕੇ, ਤੇ ਫਿਰ ਧਰਤੀ ਤੇ ਆਈ ਸੀ। ਉਦੋਂ ਅਮੁਲ ਇੱਕ ਇੰਡੀਆ ਦੀ ਕੰਪਨੀ ਹੈ ਬਟਰ, ਉਹਨਾਂ ਨੇ ਵੀ ਇਹਦੀ ਫੋਟੋ ਛਾਪੀ ਸੀ ਖੁਸ਼ੀ 'ਚ ਕਿ ਸਾਡੀ ਧੀ ਇੰਡੀਆ ਦੀ ਹਨਾ ਗਈ। ਤੇ ਇਹ ਫਿਰ ਉਹ ਤੁਸੀਂ ਉਹ ਜਹਾਜ਼ ਦੇ ਵਿੱਚ ਤੇ ਵੜਨਾ ਹੀ ਵੜਨਾ, ਜਾ ਕੇ ਐਕਸਪੈਰੀਮੈਂਟ ਕਰਨੇ ਨੇ IS ਦੇ ਵਿੱਚ, ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ। ਤੇ ਇਹ ਬਾਹਰ ਵੀ ਨਿਕਲੀ, ਕਈ ਬਾਹਰ ਵੀ ਨਿਕਲਦੇ ਵਿਗਿਆਨੀ, ਤੁਰਦੇ ਨੇ, ਉੱਡਦੇ ਨੇ ਹਵਾ 'ਚ। ਤੇ ਇਹ ਸਭ ਤੋਂ ਜ਼ਿਆਦਾ ਸਪੇਸ ਵਾਕ ਕਰਨ ਵਾਲੀ ਬਣੀ ਔਰਤ। 9 ਵਾਰੀ ਇਹ ਆਪਣੇ ਜਹਾਜ਼ 'ਚੋਂ ਬਾਹਰ ਨਿਕਲ ਕੇ ਇਹਨੇ ਸਪੇਸ ਵਾਕ ਕੀਤੀ, ਤੁਰੀ ਏ। ਟੋਟਲ ਹੁਣ ਤੱਕ 62 ਘੰਟੇ ਤੁਰੀ ਏ, 62 ਘੰਟੇ 6 ਮਿੰਟ। ਫਰੈਸ਼ੀ ਭਾਜੀ ਸਪੇਸ ਵਾਕ ਕੀਤੀ ਨੇ।
ਤੇ ਭਾਜੀ ਇੰਨੇ ਦਿਨ ਉੱਤੇ ਰਹੀ ਐਕਸਟਰਾ, ਰਹਿਣਾ ਉਹਨੇ ਥੋੜ੍ਹੇ ਦਿਨ ਲਈ ਸੀਗਾ। ਤੁਹਾਨੂੰ ਕੀ ਲੱਗਦਾ ਕਿ ਕਿੰਨੇ ਕੁ ਸੈਲਰੀ ਕੀਤੀ ਹੋਊਗੀ ਐਕਸਟਰਾ ਉਹਨੂੰ, ਉਹਦੀ ਆਪਣੀ ਐਵਰੇਜ ਸੈਲਰੀ ਤੋਂ?
ਕੀ ਸੈਲਰੀ?
ਹਾਂ, ਕਿੰਨੀ ਐਕਸਟਰਾ ਸੈਲਰੀ ਚਾਹੀਦੀ ਇੱਕ ਬੰਦੇ ਨੂੰ ਇੱਕ ਦਿਨ ਦੀ ਆਪਣੇ ਐਕਸਟਰਾ ਐਕਸਟਰਾ ਇੰਨੇ ਚਿਰ ਲਾਉਣ ਦੇ ਉੱਤੇ?
ਜੇ ਤੁਸੀਂ ਵਿਗਿਆਨੀ ਤੇ ਵੱਧ ਤੋਂ ਵੱਧ ਤੁਸੀਂ ਮੰਗ ਸਕਦੇ ਕੋਈ ਹੋ ਸਕਦਾ $10,000 ਕਹਿ ਦੋ ਵੀ ਮੈਨੂੰ ਐਕਸਟਰਾ ਦਿੱਤੇ ਜਾਂਦੇ ਦਿਹਾੜੀ ਤੇ। ਹਾਂ,
ਇੱਕ ਦਿਨ ਦਾ, ਇੱਕ ਦਿਨ ਦਾ ਮੰਨੋਗੇ? ਚਲੋ ਉਹਦੀ ਸੈਲਰੀ ਉਹਦਾ 1.5 ਲੱਖ ਡਾਲਰ ਆ ਅਪਰੋਕਸੀਮੇਟਲੀ ਸਾਲ ਦੀ। ਇੱਕ ਦਿਨ ਦਾ $5 ਮਿਲਦਾ ਉਹਨਾਂ ਨੂੰ ਉੱਤੇ ਐਕਸਟਰਾ ਰਹਿਣ ਦਾ।
5
ਇੱਕ ਦਿਨ ਉਹਨੂੰ $5 ਐਕਸਟਰਾ ਮਿਲਿਆ ਆ, $5 ਆ ਸਿਰਫ।
ਸਿਰਫ।
ਟੋਟਲ ਉਹਨੇ ਕਮਾਏ ਨੇ 1400 ਕੁਛ $1450 ਇੰਨੇ ਦਿਨ ਦੇ।
ਹਾਂ ਵਿਚਾਰੀ। ਤੇ ਨਾਲੇ ਇੱਕ ਪਤਾ ਹੋਰ ਤੁਹਾਨੂੰ ਮੈਂ ਗੱਲ ਦੱਸਣ ਲੱਗਾ ਫਰੈਸ਼ ਭਾਜੀ, ਉਹ ਸਪੇਸ ਸਟੇਸ਼ਨ 'ਚ ਪਤਾ ਕਾਹਤੋਂ ਰੱਖਦੇ ਨੇ ਨਾਲੇ ਵਿਗਿਆਨੀਆਂ ਨੂੰ ਲਿਜਾ ਕੇ? ਕਿਉਂਕਿ ਅਸੀਂ ਇਨਸਾਨਾਂ ਨੇ ਨਾ ਹੋਰ ਸਾਲਾਂ 'ਚ ਮੰਗਲ ਗ੍ਰਹਿ ਤੇ ਵੀ ਜਾਣਾ ਹੈ ਰਹਿਣ ਵਾਸਤੇ, ਇਸ ਕਰਕੇ ਮੰਗਲ ਗ੍ਰਹਿ ਤੇ ਜਾਣ ਨੂੰ 6 ਮਹੀਨੇ ਲੱਗ ਜਾਂਦੇ ਨੇ ਤੇ 6 ਮਹੀਨੇ ਵਿਗਿਆਨੀਆਂ ਨੇ ਜਹਾਜ਼ 'ਚ ਹੀ ਰਹਿਣਾ, ਇਸ ਕਰਕੇ ਉਹਨਾਂ ਦੀਆਂ ਹੱਡੀਆਂ ਜਾਂ ਸਰੀਰ ਬਿਨਾਂ ਧਰਤੀ ਤੋਂ ਕਿੱਦਾਂ ਸਰਵਾਈਵ ਕਰੇਗਾ, ਇਸ ਕਰਕੇ ਵੀ ਉਹਨਾਂ ਨੂੰ ਤਿਆਰ ਕਰਦੇ ਰਹਿੰਦੇ ਨੇ ਉਹ ਇੱਥੇ ਲਿਜਾ ਕੇ।
ਹਾਂ ਹਾਂ ਬਿਲਕੁਲ। ਪਰ ਆ ਜਿਹੜਾ ਸਪੇਸ ਸੈਂਟਰ ਹੈ, ਇਹ ਭਾਈ ਸਾਲ ਡੇਢ ਸਾਲ ਦਾ ਮਹਿਮਾਨ ਹੈ, ਕਿਉਂਕਿ ਇਲੋਨ ਮਸਕ ਨੇ ਆਲਰੇਡੀ ਕਹਿਤਾ ਹੈ ਕਿ ਇਹਨੂੰ ਕਹਿੰਦਾ ਤੋੜ ਦਿਓ, ਖਤਮ ਕਰ ਦਿਓ ਇਹਨੂੰ। ਸੋ ਜਲਦੀ ਇਹ ਖਤਮ ਹੋ ਜਾਣਾ। ਵੈਸੇ ਵੀ ਇਹਦੀ ਬਜਟ 2030 ਤੱਕ ਸੀਗਾ, ਪਰ ਉਹ ਕਹਿੰਦਾ ਇਹਨੂੰ ਪਹਿਲਾਂ ਖਤਮ ਕਰ ਦਿਓ।
ਹਾਂ, ਇਹ ਇੱਕ ਇਕਲੌਤੀ ਮਸ਼ੀਨ ਹੈ ਇਹ ਜਿਹੜੀ ISS international space station, ਜਿੱਥੇ ਰਸ਼ੀਆ ਅਮਰੀਕਾ ਰਲ ਕੇ ਰਹਿੰਦੇ ਨੇ,
ਰਸ਼ੀਆ, ਅਮਰੀਕਾ, ਕੈਨੇਡਾ, ਜਾਪਾਨ, ਹੋਰ ਪਤਾ ਨਹੀਂ ਕਿਹੜੇ ਕਿਹੜੇ ਕੰਟਰੀ, ਹਾਂ ਕੰਟਰੀਆਂ ਦੇ ਉੱਥੇ ਪਾਰਟ ਲੱਗੇ ਨੇ ਤੇ ਉਹ ਬਣੀ ਹੈ ਸਪੇਸ।
ਜਰਮਨੀ, ਫਰਾਂਸ। ਸਭ ਤੋਂ ਮਹਿੰਗਾ ਜੰਤਰ ਹੈ ਦੁਨੀਆ ਦਾ। ਠੀਕ ਹੈ ਜੀ, ਨੈਕਸਟ ਟੌਪਿਕ ਵੱਲ ਵਧੀਏ।
ਹਾਂ, ਨੈਕਸਟ ਟੌਪਿਕ। $5 ਮਿਲਦੇ ਸੱਚੀ ਬਈ ਉਹਨੂੰ ਇੱਕ ਦਿਨ ਦੇ ਐਕਸਟਰਾ?
ਹੂੰ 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 ਹਾਂ ਫਰੈਸ਼ ਭਾਈ, ਇੱਕ ਗੱਲ ਤੇ ਰਹਿ ਗਈ ਮੇਨ, ਸੱਚ ਦੱਸਦਾ ਮੈਂ। Sunita Williams ਜਿਹੜੇ ਸਕੂਲ 'ਚ ਪੜ੍ਹਦੀ ਨਹੀਂ ਸੀ ਹੁੰਦੀ, ਛੋਟੀ ਹੁੰਦੀ, ਹੁਣ ਉਸ ਸਕੂਲ ਦਾ ਨਾਮ ਬਦਲ ਕੇ ਵੀ ਉਹਨਾਂ ਨੇ Sunita Williams ਰੱਖ ਦਿੱਤਾ।
ਹੂੰ ਹੂੰ
ਬੜੀ ਵੱਡੀ ਗੱਲ ਏ Sunita Williams ਦੇ ਨਾਂ ਤੇ।
ਠੀਕ। ਪਰ ਤੁਹਾਨੂੰ ਨਹੀਂ ਲੱਗਦਾ ਭਾਈ ਕਿ ਸੁਨੀਤਾ ਵਿਲੀਅਮ, ਚਲੋ ਇੰਡੀਆ ਦੀ ਬੋਰਨ ਕਹਿ ਦਿੰਦੇ ਉਹਨੂੰ ਹਨਾ, ਤਾਂ ਇੰਡੀਆ ਵਾਲੇ ਬੜੇ ਖੁਸ਼ ਹੁੰਦੇ ਜਦੋਂ ਸਾਡੀ ਲੱਗਦਾ ਕਿ ਸਾਡਾ ਬੰਦਾ ਯਾਰ ਬਾਹਰੋਂ ਵਾਪਸ ਆਇਆ, ਬੜੇ ਲੋਕੀ ਸਟੋਰੀਆਂ ਪਾਉਂਦੇ ਨੇ।
ਫਿਰ ਜਦੋਂ ਵੀ
ਪਰ ਹੈ ਤਾਂ ਉਹ ਅਮਰੀਕਨ ਸਿਟੀਜ਼ਨ, ਉਹਨੇ ਲੈ ਲਿਆ ਸਿਟੀਜ਼ਨ, ਆਪਣੇ ਨੂੰ ਅਮਰੀਕਨ ਹੀ ਕਹਿੰਦੀ ਉਹ।
ਉਹ ਯਾਰ ਭਾਵੇਂ ਅਮਰੀਕਨ ਕਹਿੰਦੀ, ਉਹ ਕਾਨੂੰਨ ਇਦਾਂ ਹੀ ਹੁੰਦੇ ਨੇ, ਪਰ ਅਸਲ ਦੇ ਵਿੱਚ ਉਹਦਾ ਡੈਡੀ ਤੇ ਇੱਥੇ ਦਾ ਸੀ ਨਾ, ਇੰਡੀਆ ਦਾ, ਗੁਜਰਾਤ ਦਾ ਸੀ, ਇਸ ਕਰਕੇ ਉਹ ਵੱਜਦੀ ਤੇ ਇੰਡੀਅਨ ਹੀ ਹੈ।
ਹਾਂ,
ਰਿਸ਼ੀ ਸੁਨਕ ਵੇਖ ਲਓ, ਰਿਸ਼ੀ ਸੁਨਕ ਵੀ ਇੰਗਲੈਂਡ 'ਚ ਜੰਮਿਆ ਪਲਿਆ ਸੀ, ਪਰ ਵੱਜਦਾ ਤੇ ਉਹ ਫਿਰ ਵੀ ਪਾਕਿਸਤਾਨੀ ਇੰਡੀਅਨ ਹੈ ਨਾ।
ਪਰ ਸਾਨੂੰ ਖੁਸ਼ ਹੋਣ,
ਉਹ ਹਾਫ ਪਾਕਿਸਤਾਨੀ ਹਾਫ ਇੰਡੀਅਨ ਵੱਜਦਾ ਰਿਸ਼ੀ ਸੁਨਕ।
ਇੰਡੀਆ ਨੂੰ ਖੁਸ਼ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਸਾਡੇ ਆਪਣੇ ਮੁਲਕ ਦੀ ਕੁੜੀ ਯਾਰ। ਉਹ ਵੈਸੇ ਵੀ ਜਦੋਂ ਜਾਂਦੀ ਨਾ, ਗਣੇਸ਼ ਜੀ ਦੀ ਫੋਟੋਆਂ, ਸਮੋਸੇ ਨਾਲ ਲੈ ਕੇ ਜਾਂਦੀ ਸਪੇਸ 'ਚ।
ਤੇ ਇਹ ਚੀਜ਼ ਨੂੰ ਅੱਜ ਕੱਲ੍ਹ ਲੋਕੀ ਕਈ ਟਰੋਲ ਵੀ ਬੜੀ ਚੀਜ਼ ਦਾ ਕਰਨ ਡੇ ਕਿ ਨਕਲੀ ਹੈ, ਉਹ ਗਈ ਨਹੀਂ ਕਹਿੰਦੇ ਸਪੇਸ 'ਚ ਕਦੇ। ਕਹਿੰਦੇ ਜਿਹੜੀ ਵਾਪਸ ਆਉਂਦੀ ਦੀ ਫੁਟੇਜ ਆ ਨਾ, ਉਹ ਇੰਨੀ HD ਹੈ ਜਿੱਦਾਂ ਹਾਲੀਵੁੱਡ ਦੀ ਫਿਲਮ ਦਾ ਕੋਈ ਸੀਨ ਬਣ ਰਿਹਾ ਹੋਵੇ।
ਉਹ ਨਹੀਂ ਨਹੀਂ, ਐਵੇਂ ਮਾਰਦੇ ਰਹਿੰਦੇ ਨੇ ਫਰੈਸ਼ੀ ਭਾਜੀ, ਬੜਾ ਖਰਚਾ ਆ ਜਾਂਦਾ ਯਾਰ। ਤੇ ਫਸ ਗਈ ਸੀ, ਆਪਾਂ ਵਿੱਚ ਗੱਲ ਦੱਸੀ ਨਹੀਂ ਅਜੇ ਤੱਕ। ਇਹ ਗਈ ਸੀ 2000 ਪਿਛਲੇ ਸਾਲ 2024 ਚ ਫੇਰ ਦੁਬਾਰਾ ਮਿਸ਼ਨ ਕਰਨ ਕੋਈ, ਤੇ 8 ਦਿਨਾਂ ਵਾਸਤੇ ਗਈ ਤੇ ਇਹਨੇ ਆ ਜਾਣਾ ਸੀ 8 ਦਿਨਾਂ ਦੀ ਰਿਸਰਚ ਕਰਕੇ, ਤੇ ਉਹ ਪਤਾ ਨਹੀਂ ਕੋਈ ਤਕਨੀਕੀ ਖਰਾਬੀ ਆਈ ਤੇ ਉਹ ਵਿਚਾਰੀ 286 ਦਿਨ ਉੱਤੇ ਫਸੀ ਰਹੀ। ਮੁੜ ਕੇ ਹੁਣ ਇਲੋਨ ਮਸਕ ਨੇ ਭੇਜਿਆ ਆਪਣਾ ਕੋਈ ਇਹ ਕਰਾਫਟ, ਤੇ ਉਹ
ਹਾਂ, ਇਲੋਨ ਮਸਕ ਨੇ ਭੇਜਿਆ। ਇਲੋਨ ਮਸਕ ਨੇ ਕਿਹਾ ਕਿ ਆਪਾਂ ਜੋ ਬਾਈਡਨ ਦੀ ਜਦੋਂ ਆਈ ਸੀ ਨਾ ਸਰਕਾਰ, ਉਦੋਂ ਵੀ ਆਪਾਂ ਕਿਹਾ ਸੀ ਆਪਾਂ ਭੇਜ ਦਿੰਨੇ, ਸਾਡੇ ਕੋਲ ਤਿਆਰ ਪਿਆ ਇੱਕ। ਪਰ ਜੋ ਬਾਈਡਨ ਕਹਿੰਦਾ ਉਦੋਂ ਮੰਨਿਆ ਨਹੀਂ, ਕਿਉਂਕਿ ਉਹ ਜੋ ਬਾਈਡਨ ਪਤਾ ਸੀ ਇਲੋਨ ਮਸਕ ਟਰੰਪ ਨੂੰ ਸਪੋਰਟ ਕਰਦਾ। ਕਹਿੰਦਾ ਹੁਣ ਜਦੋਂ ਟਰੰਪ ਆਇਆ ਤੇ ਟਰੰਪ ਨੇ ਕਿਹਾ ਕਿ ਪਹਿਲਾਂ ਉੱਤੋਂ ਲੈ ਕੇ ਜਿਹੜੇ ਬੰਦੇ ਬੈਠੇ ਨੇ ਉਹਨਾਂ ਨੂੰ ਵਾਪਸ ਲੈ ਕੇ ਆ। ਪਰ ਭਾਜੀ ਇਹਦੇ 'ਚ ਨਾ ਸੱਚੀ ਕੋਈ ਸਰਕਾਰਾਂ ਦਾ ਕੋਈ ਚੱਕਰ ਹੈ, ਕਿਉਂਕਿ ਉਹਨਾਂ ਨੂੰ ਸਪਲਾਈ ਜਾ ਸਕਦੀ ਉੱਤੇ, ਉਹ ਵਾਪਸ ਕਿਉਂ ਨਹੀਂ ਆ ਸਕਦੇ? ਸਪਲਾਈ ਜਾਂਦੀ ਹੈ, ਵਾਪਸ ਆਉਂਦੀ ਇੰਨੇ ਮਹੀਨੇ ਦੀ। ਕੁਛ ਨਾ ਕੁਛ ਤਾਂ ਸਰਕਾਰਾਂ ਨੇ ਗੇਮ ਖੇਡੀ ਸੀ ਇਹਦੇ 'ਚ।
ਹੋ ਸਕਦਾ, ਪਰ ਇੱਕ ਰੋਕਟ ਹੁੰਦਾ ਕਰਿਊ ਵਾਲਾ ਜਿਹ 'ਚ ਬੰਦੇ ਜਾ ਸਕਦੇ ਨੇ, ਇੱਕ ਰੋਕਟ ਹੁੰਦਾ ਜਿਹ 'ਚ ਸਿਰਫ ਸਮਾਨ ਜਾ ਸਕਦਾ, ਤੇ ਜਿਹ 'ਚ ਬੰਦੇ ਜਾ ਸਕਦੇ ਹੁੰਦੇ ਨਾ, ਉਹ ਬੜਾ ਰਿਸਕੀ ਹੁੰਦਾ।
ਹੂੰ ਹੂੰ ਪਰ ਜਿੱਦਾਂ ਤੁਸੀਂ ਪਹਿਲਾਂ ਦੱਸਿਆ, ਹਾਂ, ਪਰ ਜਿੱਦਾਂ ਪਹਿਲਾਂ ਦੱਸਿਆ ਕਿ ਰਸ਼ੀਆ ਸਾਰੇ ਕੰਟਰੀਆਂ ਉੱਥੇ ਮਿਲ ਕੇ ਰਹਿੰਦੀਆਂ ਨੇ, ਇੰਨਾ ਵੀ ਅੱਜ ਕੱਲ੍ਹ ਚੰਦਰਮਾ ਤੇ 1900 ਕਦੋਂ ਗਏ ਸੀ? 1960 ਦੇ ਲਾਗੇ ਛਾਗੇ ਚੰਦਰਮਾ ਤੇ ਜਾ ਕੇ 70 ਚ ਵਾਪਸ ਆ ਗਏ ਨੇ।
ਆਹੋ 70
ਇਹ ਤਾਂ ਉਹਨਾਂ ਨੂੰ ਉੱਤੋਂ ਬੰਦਾ ਨਹੀਂ ਲਿਆਇਆ ਯਾਰ ਇੰਨੇ ਚਿਰ ਦਾ ਯਾਰ। 1960-70 ਦੀ ਜਿਹੜੀ ਚੰਦਰਮਾ ਵਾਲੀ ਵੀਡੀਓ ਨੇ ਨਾ, ਉਹ 'ਚ ਇੱਕ ਬੰਦਾ ਚੰਦਰਮਾ ਤੇ ਗੱਡੀ ਵੀ ਚਲਾਉਂਦਾ ਫਿਰਦਾ, ਗੱਡੀ ਤੱਕ ਲੈ ਗਏ ਸੀ ਉੱਥੇ, ਤੇ ਹੁਣ ਉੱਤੋਂ ਬੰਦਾ ਨਹੀਂ ਲੈ ਕੇ ਆਇਆ ਯਾਰ ਇਹ ਯਾਰ।
ਗੱਲਾਂ ਦੇ ਨਹੀਂ, ਉਹ ਜਿਹੜੀ ਤੂੰ ਗੱਡੀ ਦੀ ਗੱਲ ਕਰਦਾ ਉਹ ਤੇ ਟੈਂਪਰੇਰੀ ਬਣਾ ਲੈਂਦੇ ਨੇ ਉੱਥੇ ਤੇ। ਪਰ ਗੱਲ ਇਹ ਵੇ ਕਿ ਨਹੀਂ ਹੈ ਫਰੈਸ਼ੀ ਭਾਜੀ, ਐਵੇਂ ਇਹ ਲੋਕ ਬੜੇ ਨੇ ਯਾਰ, ਲੋਕਾਂ ਦੁਨੀਆ ਤੇ ਆਪਣੇ ਕੋਲ ਹੀ ਲਾਉਂਦੇ ਰਹਿੰਦੇ ਨੇ ਵੀ ਬੰਦਾ ਗਿਆ ਹੀ ਨਹੀਂ ਕਦੀ, ਉਹਨਾਂ ਦੀ ਇਹਨਾਂ ਕਰੋੜਾਂ ਰੁਪਏ ਖਰਚਾ ਆ ਜਾਂਦਾ ਤੇ ਇਹਨਾਂ ਦਾ ਮਜ਼ਾਕ ਬਣਿਆ ਵੀ ਗਏ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਸਾਰਾ ਕੁਝ ਹੁੰਦਾ। ਤੇ ਕੀ ਨਹੀਂ ਉਹਨਾਂ ਨੂੰ ਫਾਇਦਾ ਕੀ ਸਾਡੇ ਨਾਲ ਝੂਠ ਬੋਲ ਕੇ? ਮੈਨੂੰ ਪਹਿਲਾਂ ਤੂੰ ਇਹ ਦੱਸ ਦੇ ਹਾਂ, ਕੀ ਸਰਕਾਰ ਨੂੰ ਕੀ ਫਾਇਦਾ ਝੂਠ ਬੋਲ ਕੇ ਸਾਡੇ ਨਾਲ?
ਹੂੰ Maan ਸਾਹਿਬ ਜਿੱਦਾਂ
ਜੇ ਸਰਕਾਰ ਮੰਨ ਲੈ ਜੇ ਉਹ ਜਿੱਦਾਂ ਲੋਕੀ ਕਹਿੰਦੇ
Maan ਸਾਹਿਬ ਜਿੱਦਾਂ ਅੱਜ ਕਹਿ ਕੇ ਗਏ ਇੰਟਰਵਿਊ ਦੇ ਵਿੱਚ, ਕਹਿੰਦੇ ਕਿ ਇਨਸਾਨ ਜਿਹੜਾ ਨਾ ਬਾਂਦਰਾਂ ਤੋਂ ਨਹੀਂ ਬਣਿਆ, ਇੱਕ ਕਹਿੰਦੇ ਏਲੀਅਨਸ ਆਏ ਸੀ ਪੁਰਾਣੇ ਟਾਈਮ ਤੇ, ਉਹਨਾਂ ਨੇ ਇਨਸਾਨਾਂ ਨੂੰ ਵਰਤਣ ਵਾਸਤੇ ਬਣਾਇਆ। Maan ਸਾਹਿਬ ਕਹਿ ਕੇ ਗਏ ਨੇ ਅੱਜ ਇੰਟਰਵਿਊ ਵਿੱਚ।
ਨਾ ਕਰਿਆ ਕਰ, ਸੱਚੀ ਗੱਲ ਹੈ।
ਸੱਚੀ Maan ਸਾਹਿਬ ਕਹਿੰਦੇ, ਤੁਸੀਂ Maan ਸਾਹਿਬ ਕਹਿੰਦੇ ਹਿਸਟਰੀ ਪੜ੍ਹੋ, ਸਭ ਕੁਝ ਪੜ੍ਹੋ, ਕਹਿੰਦਾ ਇਨਸਾਨ ਏਲੀਅਨਸ ਨੇ ਬਣਾਏ ਨੇ। ਤੇ ਕੀ ਪਤਾ ਸਰਕਾਰਾਂ ਇਹ ਲੁਕਾਉਣੀਆਂ ਚਾਹੁੰਦੀਆਂ ਹੋਣ, ਜਿਹੜੀ ਗੱਲ Maan ਸਾਹਿਬ ਨੂੰ ਪਤਾ ਲੱਗ ਗਈ ਹੈ, ਸਰਕਾਰਾਂ ਉਹ ਚੀਜ਼ਾਂ ਲੁਕਾਉਣੀਆਂ ਚਾਹੁੰਦੀਆਂ ਹੋਣ। ਮਹਾਰਾਜ Maan ਸਾਹਿਬ ਦੀ ਕਿਉਂ ਭੰਡੀ ਹੋ ਰਹੀ ਨੈਟ ਤੇ ਅੱਜ ਕੱਲ੍ਹ, ਕਿਉਂ ਹੋ ਰਹੀ ਹੈ? ਕਿਉਂਕਿ Maan ਸਾਹਿਬ ਨੂੰ ਇੰਨਾ ਸੱਚ ਪਤਾ ਹੈ, ਸਰਕਾਰਾਂ ਨਹੀਂ ਚਾਹੁੰਦੀਆਂ ਸੱਚ ਬਾਹਰ ਆਵੇ।
ਬਾਹਰ ਨਾਲੇ Maan ਸਾਹਿਬ ਅੱਜ ਕੱਲ੍ਹ ਪਤਾ ਕੀ ਚੱਕਰ ਏ, ਇਹ ਗੱਲ ਤੇਰੀ ਸਹੀ ਏ, ਜੇ Maan ਸਾਹਿਬ ਦੇ ਪਿੱਛੇ ਲੱਗ ਕੇ ਯੂਥ ਬੋਬਾ ਟੀ ਪੀਣ ਲੱਗ ਪਿਆ ਨਾ ਤੇ ਦਿਮਾਗ ਤੇ ਹੋਰ ਜ਼ਿਆਦਾ ਚੱਲਣੇ ਨੇ। ਇਸ ਕਰਕੇ ਸਰਕਾਰ ਆਣੀ ਚਾਹੁੰਦੀ ਹੈ ਵੀ
ਆਪ Maan ਸਾਹਿਬ ਦੂਜਿਆਂ ਨੂੰ ਕਹਿੰਦੇ ਨੇ ਮੈਕਡੋਨਲਡ ਨਾ ਖਾਓ, ਤੁਹਾਡੀਆਂ ਮਾਵਾਂ ਨੇ ਮੱਕੀ ਦੀ ਰੋਟੀ ਨਹੀਂ ਖਾਧੀ, ਤੇ Maan ਸਾਹਿਬ ਦੀ ਫੇਵਰੇਟ ਕਿਹੜੀ ਹੈ ਡਰਿੰਕ? Boba tea.
Boba tea.
ਵਾਹ। ਫਿਰ ਅੱਛਾ, ਉਹ ਤੋਂ ਕੱਪੜੇ ਵੀ ਕਹਿੰਦੇ ਨੇ ਵੀ ਸਾਗ ਮੱਕੀ ਦੀ ਰੋਟੀ ਖਾਓ, ਤੇ ਕੱਪੜੇ ਜ਼ਾਰਾ ਦੇ, ਵੱਡੇ ਵੱਡੇ ਅਰਮਾਨੀ ਦੇ, ਗੁੱਚੀ ਦੇ ਪਾਣੇ।
ਆਪ ਲੋਕਾਂ ਨੂੰ ਆਪਣੇ ਸਟੋਰ 'ਚ ਕੱਪੜੇ ਵੇਚਦੇ ਨੇ।
Maan ਸਾਹਿਬ ਖੱਦਰ ਦੇ ਕਿਉਂ ਨਹੀਂ ਪਾਉਂਦੇ?
Babbu maan ਸਟੋਰ ਖੋਲਿਆ, ਉਹ 'ਚ ਕੱਪੜੇ ਆਪਣੇ ਬ੍ਰਾਂਡ ਦੇ ਵੇਚਦੇ ਨੇ ਤੇ ਆਪ ਉਹ ਦੂਜੇ ਬ੍ਰਾਂਡ ਦੇ ਪਾਉਂਦੇ ਨੇ। ਦੇਖੋ Maan ਸਾਹਿਬ, ਤੁਸੀਂ ਸਲਮਾਨ ਖਾਨ ਦੇਖ ਲਓ, ਆਪਣਾ ਬ੍ਰਾਂਡ ਖੋਲਿਆ, ਆਪਣੇ ਬ੍ਰਾਂਡ ਦੇ ਆਪ ਕੱਪੜੇ ਪਾਏਗਾ।
ਤੇ ਆਪ Maan ਸਾਹਿਬ ਕਹਿੰਦੇ ਨੇ
ਬੀਇੰਗ ਹਿਊਮਨ ਦੇ ਬਿਨਾਂ ਉਹ ਕੱਪੜੇ ਨਹੀਂ ਪਾਉਂਦਾ ਸਲਮਾਨ ਖਾਨ, ਬਹੁਤ ਘੱਟ ਰੇਅਰ ਜੇ ਫਿਲਮ 'ਚ ਉਹਨੂੰ ਕੋਈ ਚਾਂਸ ਮਿਲ ਜੇ। ਪਰ Maan ਸਾਹਿਬ ਗੁੱਚੀ ਪਾਏਗਾ, ਸਭ ਕੁਝ ਪਾਏਗਾ, ਪਰ ਲੋਕਾਂ ਨੂੰ ਕਹੇਗਾ Babbu maan ਸਟੋਰ ਦੇ ਲਓ।
ਉਹਨੂੰ ਪਤਾ ਮੇਰੇ ਫੈਨਾਂ ਨੇ ਪਾਈ ਲੈਣੇ ਨੇ। ਉਹ ਬੜਾ ਬਿਜ਼ਨਸਮੈਨ ਹੈ ਯਾਰ।
ਦੇਖੋ, ਆਪਣੇ ਲਈ ਸਭ ਸਹੀ ਹੈ, ਦੂਜਿਆਂ ਲਈ ਸਭ ਗਲਤ ਹੈ। ਆਪ ਲੋਕਾਂ ਨੂੰ ਭੰਡਣਾ ਵੀ ਹੈ, ਪਰ ਭੰਡੀ ਸਿੰਗਰਾਂ ਦੀ ਨਹੀਂ ਕਰਨੀ ਚਾਹੀਦੀ। ਨਵੇਂ ਸਿੰਗਰ ਭੰਡੀ ਕਰਦੇ ਨੇ, ਸਾਨੂੰ ਨਹੀਂ ਕਰਨੀ ਚਾਹੀਦੀ। ਚਲੋ ਭਾਜੀ,
ਉਹ ਪੋਡਕਾਸਟ ਕਰੋ, ਪੋਡਕਾਸਟ 'ਚ ਕੋਈ ਦਮ ਹੋਵੇ ਯਾਰ, ਉਹਦੇ ਕੋਲ ਸਵਾਲ ਪੁੱਛੋ ਵੀ ਇਹੀ ਸਵਾਲ ਯਾਰ। ਸਾਰੇ ਉਹੀ ਪਤਾ ਨਹੀਂ ਡਰਦੇ ਨੇ Maan ਸਾਹਿਬ ਦੇ ਅੱਗੂ ਬਹਿ ਕੇ। ਉਹ Aman aujla ਦੇ ਵਿਚਾਰਾ ਮੈਨੂੰ ਲੱਗਦਾ ਉਹ ਕੰਮਣ ਨਹੀਂ ਡਿਆ ਸੀ। ਸਵਾਲ ਪੁੱਛੇ ਵੀ Maan ਸਾਹਿਬ ਤੁਹਾਡਾ ਨਾਂ ਵਾਰ-ਵਾਰ ਆਉਂਦਾ ਮੂਸੇ ਵਾਲੇ ਦੇ ਕੇਸ 'ਚ, ਕੀ ਗੱਲ, ਕਿਉਂ ਨਾਂ ਆਉਂਦਾ ਤੁਹਾਡਾ? ਪੁੱਛੋ ਸਵਾਲ।
ਭਾਈ ਪੈਨਸਲ ਤੇ ਭਾਈ
ਇਹ ਤਾਂ ਜਿੱਦਾਂ ਦੀ Maan ਸਾਹਿਬ ਨੇ ਟਿਊਨ ਹੈ ਨਾ, ਉਹ ਪਹਿਲੇ ਡਰਦੇ ਨੇ। Maan ਸਾਹਿਬ ਉਹ ਕੁਐਸਚਨ ਇਦਾਂ ਦੇ ਨੇ ਕਰੋ, ਬੜੇ ਅੜਬ ਸੁਭਾਅ ਹੈ। ਲਿਆਓ Maan ਸਾਹਿਬ ਨੂੰ ਸਾਡੇ ਸਾਹਮਣੇ ਬਿਠਾਓ, ਕੇ ਇਹਦੇ ਨੇ ਇਹਦੀ ਮਾੜਬ ਪੁਣਾ ਇਹਦਾ ਕੱਢੀਏ।
ਪੈਨਸਲ ਤੁਸੀਂ ਪੁੱਠੀ ਫੜੀ ਆਪਣੇ ਹੱਥ 'ਚ,
ਹਾਂ ਹਾਂ, ਸੌਰੀ ਸੌਰੀ ਸੌਰੀ,
ਕਿੰਨੀ ਸੋਹਣੀ ਲੱਗ ਰਹੀ ਤੁਹਾਡੇ ਹੱਥ 'ਚ ਪੁੱਠੀ ਪੈਨਸਲ, ਤੁਹਾਡੇ ਹੱਥ ਵੀ ਹਲਦੇ ਸੋਹਣੇ ਲੱਗ ਰਹੇ ਨੇ। ਚਲੋ ਛੱਡੋ, ਅਗਲੇ ਵਧੀਆ ਹੁਣ।
ਤਾਰੀਫ ਕਰੋ ਮੇਰੀ ਜੀ। ਅਗਲੇ ਵਾਲਾ, ਹਾਂ ਹਾਂ।